ਲਾਂਗੇ ਇੱਕ ਡੋਲੀ ਵਾਲੀ ਕਾਰ ਦੇ ਵਿੱਚ ਨਵਤੇਜ ਸਿੰਘ ਦੇ ਕੁਝ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ ਸੀਗੇ। ਉਸ ਦੇ ਵਿੱਚ ਵਿਅਕਤੀ ਦੇ ਦੱਸਣ ਦੇ ਮੁਤਾਬਕ ਆ ਕਿ ਇਸ ਦੀ ਵਿਜੇਤਾ ਨਾਂ ਦੀ ਲੇਡੀ ਸੀਗੀ, ਨਵਤੇਜ ਸਿੰਘ ਦੀ ਜਿਹੜੀ ਵਾਈਫ ਆ, 8-9 ਮਹੀਨੇ ਤੋਂ ਪਹਿਲਾਂ ਇਹਦੇ ਟੱਚ ਵਿੱਚ ਆਈ ਹੋਈ ਸੀਗੀ। ਇਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ, ਪਰ ਉਹ ਲੇਡੀਜ਼ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀਗੀ। ਇਹ 22 ਤਰੀਕ ਨੂੰ ਸਵੇਰੇ ਇੱਕ ਘਟਨਾ ਹੋਈ ਸੀਗੀ ਜੀ, ਸਿੰਘਾਂ ਵਾਲੇ ਦੇ ਲਾਂਗੇ ਇੱਕ ਡੋਲੀ ਵਾਲੀ ਕਾਰ ਦੇ ਵਿੱਚ ਨਵਤੇਜ ਸਿੰਘ ਦੇ ਕੁਝ ਅਣਪਛਾਤੇ ਵਿਅਕਤੀ ਗੋਲੀਆਂ ਮਾਰ ਕੇ ਮੌਕੇ ਤੋਂ ਫਰਾਰ ਹੋ ਗਏ ਸੀਗੇ। ਉਸ ਦੇ ਵਿੱਚ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਮੌਕੇ ਦੇ ਉੱਤੇ ਪਹੁੰਚ ਕੇ ਤਿੰਨ ਚਾਰ ਟੀਮਾਂ ਬਣਾ ਕੇ ਇਨਵੈਸਟੀਗੇਸ਼ਨ ਕਰਨ ਲਈ ਕਿਹਾ ਗਿਆ ਤੇ ਐਸਐਚਓ ਨੂੰ ਕਿਹਾ ਗਿਆ ਇਮੀਡੀਏਟਲੀ ਕੇਸ ਰਜਿਸਟਰ ਕੀਤਾ ਜਾਵੇ ਨਵਤੇਜ ਸਿੰਘ ਦੀ ਸਟੇਟਮੈਂਟ ਦੇ ਉੱਤੇ। ਇਹਨਾਂ ਨੇ ਕੇਸ ਰਜਿਸਟਰ ਕੀਤਾ। ਉਸ ਤੋਂ ਬਾਅਦ ਵਿੱਚ ਅਲੱਗ-ਅਲੱਗ ਟੀਮਾਂ ਨੇ ਅਲੱਗ-ਅਲੱਗ ਤਰੀਕੇ ਦੇ ਨਾਲ ਇਨਵੈਸਟੀਗੇਸ਼ਨ ਕਰਦੇ ਦੌਰਾਨ ਇੱਕ ਦੋਸ਼ੀ ਬਲਜੀਤ ਸਿੰਘ ਨੂੰ ਅਰੈਸਟ ਕੀਤਾ, ਜਿਸ ਦੇ ਕੋਲੋਂ 12 ਬੋਰ ਵੈਪਨ, ਨਹੀਂ, 32 ਬੋਰ ਵੈਪਨ ਮਿਲਿਆ ਸਾਨੂੰ, ਇੱਕ ਬੁਲਟ ਮੋਟਰਸਾਈਕਲ। ਇਹ ਵਿਅਕਤੀ ਦੇ ਦੱਸਣ ਦੇ ਮੁਤਾਬਕ ਆ ਕਿ ਇਸ ਦੀ ਵਿਜੇਤਾ ਨਾਂ ਦੀ ਲੇਡੀ ਸੀਗੀ, ਨਵਤੇਜ ਸਿੰਘ ਦੀ ਜਿਹੜੀ ਵਾਈਫ ਆ, 8-9 ਮਹੀਨੇ ਤੋਂ ਪਹਿਲਾਂ ਇਹਦੇ ਟੱਚ ਵਿੱਚ ਆਈ ਹੋਈ ਸੀਗੀ। ਇਹ ਉਹਦੇ ਨਾਲ ਵਿਆਹ ਕਰਾਉਣਾ ਚਾਹੁੰਦਾ ਸੀਗਾ, ਪਰ ਉਹ ਲੇਡੀਜ਼ ਇਹਦੇ ਨਾਲ ਰਹਿਣਾ ਨਹੀਂ ਚਾਹੁੰਦੀ ਸੀਗੀ। ਇਸ ਗੱਲ ਬਾਰੇ ਹੋਰ ਕਿਸੇ ਨੂੰ ਨਹੀਂ ਪਤਾ ਸੀਗਾ। ਇਹਨੇ ਆਪਣੇ ਦੋਸਤਾਂ ਨੂੰ, ਬਲਜਿੰਦਰ ਸਿੰਘ ਨੂੰ ਤੇ ਜਸਵੰਤ ਸਿੰਘ ਨੂੰ ਨਾਲ ਲੈ ਕੇ, ਨਵਤੇਜ ਸਿੰਘ ਜਿਹੜਾ ਸੀਗਾ ਉਹ ਬਲਜੀਤ ਸਿੰਘ ਨੂੰ ਜਾਣਦਾ ਸੀਗਾ। ਇਹਨੇ ਪਿੱਛੇ ਰਹਿ ਕੇ ਜਸਵੰਤ ਸਿੰਘ ਨੂੰ ਤੇ ਬਲਜਿੰਦਰ ਸਿੰਘ ਨੂੰ ਕਿਹਾ ਕਿ ਤੁਸੀਂ ਇਸ ਘਟਨਾ ਨੂੰ ਅੰਜਾਮ ਦੇਣਾ ਆ, ਇੱਕ ਕਾਰ ਬੁੱਕ ਕਰੋ, ਆਪਾਂ ਚੁੰਗੀ ਨੰਬਰ 3 ਤੋਂ ਕਹਿਣਾ ਕਿ ਬਾਘੇ ਪੁਰਾਣੇ ਵਿਆਹੁਣ ਜਾਣਾ ਆ। ਤੇ 22 ਤਰੀਕ ਨੂੰ ਇਹਨਾਂ ਨੇ 500 ਰੁਪਈਆ ਉਹਨਾਂ ਨੂੰ ਦਿੱਤਾ, ਬੁਕਿੰਗ ਕਰਾਈ, ਟੋਟਲ 3000 ਰੁਪਏ ਦੇ ਵਿੱਚ ਟੈਕਸੀ ਬੁੱਕ ਕੀਤੀ ਸੀਗੀ। ਜਦੋਂ ਇਹ ਸਿੰਘਾਂ ਵਾਲੇ ਗ੍ਰਿਡ ਦੇ ਲਾਗੇ ਪਹੁੰਚੇ, ਉੱਥੇ ਇਹਨਾਂ ਨੇ ਬਾਥਰੂਮ ਕਰਨ ਦਾ ਬਹਾਨਾ ਬਣਾਇਆ। ਜਦੋਂ ਇਹ ਗੱਡੀ 'ਚੋਂ ਉਤਰੇ, ਉਤਰਨ ਤੋਂ ਬਾਅਦ ਵਿੱਚ ਜਿਹੜਾ ਜਸਵੰਤ ਸਿੰਘ ਸੀਗਾ, ਉਸ ਨੇ ਵਾਪਸ ਗੱਡੀ ਦੇ ਵਿੱਚ ਆ ਕੇ ਬੈਠ ਕੇ ਨਵਤੇਜ ਸਿੰਘ ਦੇ ਦੋ ਫਾਇਰ ਕਰ ਦਿੱਤੇ ਤੇ ਮੌਕੇ ਦੇ ਉੱਤੋਂ ਜਿਹੜਾ ਬਲਜੀਤ ਸਿੰਘ ਸੀਗਾ, ਇਹ ਅੱਗੇ ਮੋਟਰਸਾਈਕਲ ਦੇ ਉੱਤੇ ਖੜਾ ਸੀ, ਇਹ ਉਹਨਾਂ ਨੂੰ ਨਾਲ ਲੈ ਕੇ ਫਰਾਰ ਹੋ ਗਿਆ। ਇਹ ਬੰਦੇ ਜਿਹੜੇ ਨੇ ਰਹਿਣ ਵਾਲੇ ਹੈਗੇ ਨੇ ਜੀਰਾ ਸਾਈਡ ਦੇ, ਮਾਹੀ ਵਾਲੇ ਪਿੰਡ ਦੇ ਨੇ। ਤਿੰਨੇ ਜਾਣੇ ਆਪਸ ਵਿੱਚ ਦੋਸਤ ਨੇ। ਇਹਨਾਂ ਵਿੱਚੋਂ ਇੱਕ ਨੂੰ ਅਸੀਂ ਅਰੈਸਟ ਕਰ ਲਿਆ ਆ। ਫਰਦਰ ਇਨਵੈਸਟੀਗੇਸ਼ਨ ਚੱਲ ਰਹੀ ਆ।
ਇਹਨਾਂ ਪਰ ਪਹਿਲਾਂ ਵੀ ਕੋਈ ਮਾਮਲਾ ਦਰਜ ਹੈ?
ਜਿਹੜੇ ਬੰਦਾ ਜਸਵੰਤ ਸਿੰਘ ਆ, ਉਹ ਤੇ ਇੱਕ ਕੇਸ ਰਜਿਸਟਰਡ ਹੈਗਾ, ਅਸੀਂ ਪਾਸ ਆਈਡੀ ਤੇ ਚੈੱਕ ਕੀਤਾ ਸੀਗਾ। ਬਲਜਿੰਦਰ ਸਿੰਘ ਜਿਹੜਾ ਉਹ ਥੋੜਾ ਬਹੁਤਾ ਪਿੰਡੋਂ ਪਤਾ ਲੱਗਾ ਕਿ ਨਸ਼ਾ ਕਰਨ ਦਾ ਆਦੀ ਆ ਉਹ। ਬਾਕੀ ਇਨਵੈਸਟੀਗੇਸ਼ਨ ਦੌਰਾਨ ਦੱਸਾਂਗੇ ਜੀ।
ਵੱਡੀ ਤੋਂ ਵੱਡੀ ਸਮੱਸਿਆ ਦਾ 100% ਸਮਾਧਾਨ ਕਰਵਾਓ। ਆਪਣੇ ਮਨ ਚਾਹੇ ਪ੍ਰੇਮੀ ਪ੍ਰੇਮਿਕਾ ਨੂੰ ਵਸ ਦੇ ਵਿੱਚ ਕਰਵਾਓ। ਹਰ ਸਮੱਸਿਆ ਦਾ ਸਮਾਧਾਨ ਕਰਵਾਓ, ਜਿਵੇਂ ਗ੍ਰਹਿ ਕਲੇਸ਼, ਨੌਕਰੀ ਕਾਰੋਬਾਰ, ਸੌਗਣ ਦੁਸ਼ਮਣ ਤੋਂ ਛੁਟਕਾਰਾ, ਲਵ ਮੈਰਿਜ ਪ੍ਰੋਬਲਮ, ਵਿਦੇਸ਼ ਯਾਤਰਾ, ਕੋਰਟ ਕੇਸ, ਪਤੀ ਪਤਨੀ ਦੇ ਵਿੱਚ ਕਲੇਸ਼, ਲਾਟਰੀ ਸੱਟਾ ਨੰਬਰ, ਜਾਦੂ ਟੋਣਾ ਕੀਤਾ ਕਰਾਇਆ, ਰੁੱਸੇ ਨੂੰ ਮਨਾਉਣਾ, ਵੀਜ਼ਾ ਪ੍ਰੋਬਲਮ, ਗ੍ਰੀਨ ਕਾਰਡ। ਹੁਣੇ ਕਾਲ ਕਰੋ ਮੀਆਂ ਸਮਰ ਜੀ, 73409 36488, 73409 36488।